ਕਿਸੇ ਨੇ ਕਿਹਾ ਕਿ ਮਾਵਾਂ ਬਿਨਾਂ ਪੇਕੇ ਨਹੀਂ ਹੁੰਦੇ, ਹਨਾ? ਮੈਂ ਕਹਿੰਦੀ ਜੇ ਮਾਵਾਂ ਬਿਨਾਂ ਪੇਕੇ ਨਹੀਂ ਹੁੰਦੇ ਤਾਂ ਸੱਸਾਂ ਬਿਨਾਂ ਸਹੁਰੇ ਵੀ ਨਹੀਂ ਹੁੰਦੇ।
ਇੱਕ ਤਾਂ ਇਹਨੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਮੋਸ਼ਨਲ ਹੋ ਜਾਣਾ ਹੁੰਦਾ।
ਮਤਲਬ
ਅੱਜ ਨਾ ਅਸੀਂ ਜਿਹੜਾ ਵਲੌਗ ਕੀਤਾ ਸੀਗਾ ਤੇ ਤੁਹਾਨੂੰ ਪਤਾ ਹੋਣਾ ਸਰਪ੍ਰਾਈਜ਼ ਦਾ ਜਿਹੜਾ ਵਲੌਗ ਕੀਤਾ ਸੀਗਾ, ਤੇ ਉਹ ਭੈਣ ਦਾ ਫੋਨ ਆਉਂਦਾ ਵੀ ਸਾਨੂੰ ਬਾਅਦ ਜਦੋਂ ਉਹਨੇ ਸਾਡਾ ਵਲੌਗ ਦੇਖਿਆ, ਇਹਨਾਂ ਨੂੰ ਭੇਜਿਆ, ਤੇ ਉਹਨਾਂ ਗੱਲ ਕਰਦੀ ਕਰਦੀ ਵੀ ਇਮੋਸ਼ਨਲ ਹੋ ਗਈ। ਗੱਲ ਕਰਿਆ ਕਰ, ਇੰਨੀ ਛੇਤੀ ਇਮੋਸ਼ਨਲ ਨਾ ਹੋਇਆ ਕਰ, ਦਿਲ ਵੱਡਾ ਰੱਖਿਆ ਕਰ।
ਦਿਲ ਨਿੱਕਾ ਜਿਹਾ ਇੰਨਾ ਕਿਆ। ਨਹੀਂ, ਮਤਲਬ ਕਹਿਣ ਦਾ ਵੀ ਬਹੁਤ ਬਹੁਤ ਇਹ ਕਹਾਣੀ ਪਾਈ ਜਾਂਦੀ ਆ ਕਿ ਮਾਵਾਂ ਬਿਨਾਂ ਪੇਕੇ ਨਹੀਂ ਹੁੰਦੇ। ਗਾਣਿਆਂ 'ਚ ਵੀ ਕਿਹਾ ਜਾਂਦਾ ਹਨਾ ਵੀ ਮਾਂ ਤੋਂ ਬਿਨਾਂ ਪੇਕੇ ਨਹੀਂ ਹੁੰਦੇ, ਮਾਂ ਹੋਊਗੀ ਤੇ ਪੇਕੇ ਆ ਹਨਾ। ਤੇ ਸੱਸਾਂ ਬਿਨਾਂ ਸਹੁਰੇ ਵੀ ਨਹੀਂ ਹੁੰਦੇ, ਕਿਉਂਕਿ ਜੇ ਮਾਂ ਲਾਡ ਕਰਦੀ ਆ ਨਾ ਤਾਂ ਸੱਸ ਵੀ ਲਾਡ ਕਰਦੀ। ਸੱਸ ਤੋਂ ਬਿਨਾਂ ਕਿਸੇ ਨੇ ਤੁਹਾਡਾ ਸਤਿਕਾਰ ਨਹੀਂ ਕਰਨਾ ਉੱਥੇ ਜਿੱਥੇ ਤੁਹਾਡਾ ਸਹੁਰਾ ਘਰ ਆ।
ਇਹ ਤਾਂ ਹੈ।
ਹੈਂ, ਕਿਉਂਕਿ ਸੱਸ ਨੂੰ ਪਤਾ ਹੁੰਦਾ ਕਿ ਮੈਂ ਆਪਣੇ ਪੁੱਤ ਵਾਸਤੇ ਵਿਆਹ ਕੇ ਲਿਆਂਦੀ ਆ, ਇਹਦਾ ਕੀ ਰੁਤਬਾ ਇਸ ਘਰ 'ਚ।
ਬਹੁਤ ਕਈ ਵਾਰ ਪਰ ਪਤਾ ਇਹ ਚੱਕਰ ਸਮਝਦਾ ਕੌਣ ਨੀਗਾ।
ਬਾਕੀਆਂ ਲਈ ਤੁਸੀਂ ਸਰੀਕੇ ਦਾ ਸਾਕ ਹੋ।
ਕਈ ਵਾਰ ਚਲੋ ਜ਼ਰੂਰੀ ਨਹੀਂ ਹੁੰਦਾ ਸਾਰੇ ਪਰਿਵਾਰ ਇੱਕੋ ਜਿਹੇ ਹੋਣ, ਸਾਰੇ ਰਿਸ਼ਤੇ ਇੱਕੋ ਜਿਹੇ ਹੋਣ।
ਹਾਂ,
ਮਾੜੀ ਮੋਟੀ ਖਟਾਸ ਹੁੰਦੀ ਹੈ ਕਈਆਂ ਰਿਸ਼ਤਿਆਂ ਦੇ ਵਿੱਚ, ਉਹਨੂੰ ਲੱਗਦਾ ਹੁੰਦਾ ਵੀ ਸਾਰੇ ਰਿਸ਼ਤੇ ਹੀ ਇਦਾਂ ਦੇ ਆ, ਹਨਾ?
ਪਰ ਨਹੀਂ, ਰਿਸ਼ਤੇ ਬਹੁਤ ਪਿਆਰੇ ਆ, ਇਹਨਾਂ ਨੂੰ
ਇਦਾਂ ਨਹੀਂ ਹੁੰਦੇ, ਕਿਸੇ ਦਾ ਪਿਆਰ ਜ਼ਿਆਦਾ ਹੁੰਦਾ, ਕਿਸੇ ਦਾ ਘੱਟ। ਇਹ ਦੁਨੀਆਦਾਰੀ ਆ। ਆਪਾਂ ਨੂੰ ਇਹ ਨਹੀਂ ਜੱਜ ਕਰਨਾ ਚਾਹੀਦਾ ਵੀ ਜੇ ਕੋਈ ਸਾਡੇ ਨਾਲ ਮਾੜਾ ਚੱਲ ਰਿਹਾ, ਉਹ ਦੂਜੇ ਦੇ ਨਾਲ ਵੀ ਹਰ ਕੋਈ ਮਾੜਾ ਹੀ ਹੋਊਗਾ। ਇਦਾਂ ਨਹੀਂ ਹੁੰਦੀ ਹੁੰਦੀ। ਤੇ ਹਾਂ, ਪਰ ਰਿਸ਼ਤਿਆਂ ਦਾ ਸਤਿਕਾਰ ਕਰੋ, ਚਾਹੇ ਮਾੜੇ ਆ ਚਾਹੇ ਚੰਗੇ ਆ, ਸਤਿਕਾਰ ਕਰਨਾ ਚਾਹੀਦਾ ਰਿਸ਼ਤਿਆਂ ਦਾ।
ਫਰਕ ਹੁੰਦਾ ਆ। ਮੂੰਹ ਚੋਂ ਬੋਲ ਨਹੀਂ ਕੱਢਣਾ ਚਾਹੀਦਾ ਕਿਸੇ ਵਾਸਤੇ ਮਾੜਾ, ਕਿਉਂਕਿ ਆਪਾਂ ਕਿਸੇ ਨਾਲ
ਹਾਂ, ਕਦੇ ਵੀ ਬੋਲ ਨਾ ਕੱਢੋ ਕਿਸੇ ਵਾਸਤੇ ਮਾੜਾ, ਕਿਉਂਕਿ ਕੀ ਪਤਾ ਹੁੰਦਾ ਕੱਲ ਨੂੰ ਤੁਸੀਂ ਮਿਲਣ ਵਰਤਣ ਲੱਗ ਜਾਓ ਤਾਂ ਫੇਰ ਹਨਾ ਗੱਲਾਂ ਰੜਕਦੀਆਂ ਰਹਿੰਦੀਆਂ ਹੁੰਦੀਆਂ।
ਹਾਂ ਫਿਰ ਉਹ ਗੱਲਾਂ ਰੜਕਦੀਆਂ ਰਹਿੰਦੀਆਂ ਹੁੰਦੀਆਂ ਆ।
ਮਾੜਾ ਲਫ਼ਜ਼ ਕਹੋ ਹੀ ਨਾ ਕਿਸੇ ਨੂੰ।
ਤੇ ਮੂੰਹ ਤੋਂ ਕਿਸੇ ਨੂੰ ਮਾੜਾ ਨਾ ਕਹੋ। ਚਲੋ ਸਮਾਂ ਜਿਹੜਾ ਆ ਨਾ, ਮਤਲਬ ਸਮਾਂ ਬਹੁਤ ਬਹੁਤ ਵੱਡੇ ਵੱਡੇ ਜ਼ਖਮਾਂ ਨੂੰ ਮਿਟਾ ਦਿੰਦਾ, ਨਿਸ਼ਾਨ ਛੱਡ ਜਾਂਦਾ ਪਰ ਮਾਸ ਬਰਾਬਰ ਕਰ ਦਿੰਦਾ ਹੁੰਦਾ ਆ।
ਹਾਂ,
ਸੋ ਸਮੇਂ ਦੇ ਅਨੁਸਾਰ
ਪਹਿਲੀਆਂ ਦੇ ਵਿੱਚ ਨਾ, ਪਹਿਲੀਆਂ ਦੇ ਵਿੱਚ ਹੁਣ ਮੋਸਟਲੀ ਆਪਣੇ ਕੀ ਹੁੰਦਾ ਸੀਗਾ, ਭੈਣ ਭਰਾ ਆਪਸ ਵਿੱਚ ਗੁੱਸੇ ਹੁੰਦੇ ਸੀ, ਪਰਿਵਾਰ ਵੱਡੇ ਹੁੰਦੇ ਸੀ, ਇੱਕ ਦੂਜੇ ਨਾਲ ਨਾਰਾਜ਼ਗੀਆਂ ਹੁੰਦੀਆਂ ਸੀ। ਤੇ ਜਦੋਂ ਕੋਈ ਵਿਆਹ ਦਿਨ ਆਉਣਾ, ਸ਼ਾਦੀ ਹੋਣਾ, ਗੁੱਸੇ ਹੁੰਦੇ ਸੀ, ਹਨਾ? ਚਾਚੇ ਤਾਏ ਲਾ ਲਓ, ਤਾਂ ਆਪਣੇ ਵੀ ਇਦਾਂ ਹੁੰਦੀ ਰਹਿੰਦੀ ਹੁੰਦੀ ਸੀਗੀ ਕਿ ਕੋਈ ਗੁੱਸੇ ਹੋ ਗਿਆ ਆਪਸ ਵਿੱਚ, ਭਰਾ ਗੁੱਸੇ ਹੁੰਦੇ, ਡੈਡੀ ਹੁੰਦੀ ਹੋਣੀ। ਤੇ ਜਦੋਂ ਕੋਈ ਦਿਨ ਸੌਦ ਆਉਣਾ ਤੇ ਫਿਰ ਲੱਭਣਾ ਕੋਈ ਸਾਂਝਾ ਰਿਸ਼ਤੇਦਾਰ ਜਿਹਨੇ ਆਣ ਕੇ ਸੁਲਾਹ ਕਰਾਉਣੀ, ਹਨਾ? ਉਹ ਸਾਂਝੇ ਰਿਸ਼ਤੇਦਾਰ ਲਿਆਉਣਾ ਕੋਈ ਜਿਹਨਾਂ ਦੋਨੇ ਪਾਸੇ ਮਿਲਣ ਵਰਤਣ ਹੁੰਦਾ ਸੀਗਾ, ਜਾਂ ਲਾ ਲਓ ਕੋਈ ਆਪਣਾ ਕਹਿ ਦਈਏ ਕਿ ਪ੍ਰਾਹੁਣਾ ਹੋਣਾ ਘਰ ਦਾ ਤੇ ਉਹਨੂੰ ਲਿਆਉਣਾ, ਜਾਂ ਖਾਸ ਕਰਕੇ ਭੈਣਾਂ ਆਉਂਦੀਆਂ ਹੁੰਦੀਆਂ ਸੀ, ਹਨਾ?
ਜਵਾਈ ਹੁੰਦੇ ਸੀ, ਜਵਾਈ, ਹਾਂ, ਜਵਾਈਆਂ ਨੂੰ ਫੁੱਫੜਾਂ ਨੂੰ ਕਿਹਾ ਜਾਂਦਾ ਸੀ।
ਇਹਨੇ ਭੂਆ ਹੋਣਾ ਨੇ ਆਉਣਾ, ਫਿਰ ਇਕੱਠੇ ਕਰਾਉਣੇ, ਤੇ ਫਿਰ ਵਿਆਹਾਂ ਦੇ ਵਿੱਚ ਇਕੱਠੇ ਹੋਣਾ ਸਾਰਿਆਂ ਨੇ, ਤੇ ਮੰਨ ਵੀ ਜਾਣਾ, ਇੱਕ ਦੂਜੇ ਦਾ ਕਹਿਣਾ ਵੀ ਨਹੀਂ ਮੋੜਦੇ ਹੁੰਦੇ ਸੀ। ਤੇ ਗੱਲਾਂ ਤਾਂ ਉਦੋਂ ਵੀ ਇਹ ਕਹਿ ਦਿੱਤੀਆਂ ਜਾਂਦੀਆਂ ਸੀ, ਪਰ ਫਿਰ ਬਾਅਦ ਚ ਇਕੱਠੇ ਹੋ ਜਾਂਦੇ ਸੀ। ਪਰ ਅੱਜ ਕੱਲ੍ਹ ਦੇਖਦੇ ਹਾਂ, ਅੱਜ ਕੱਲ੍ਹ ਮਨਾਂ ਦੇ ਵਿੱਚ ਗੁੱਸਾ ਥੋੜ੍ਹਾ ਜਿਹਾ ਲੋਕ ਜ਼ਿਆਦਾ ਰੱਖਦੇ ਆ ਵੀ ਸਾਨੂੰ ਉਹਨੇ ਕਹਿ ਤਾ, ਥੋੜ੍ਹਾ ਜਿਹਾ ਨੀਵੇਂ ਹੋਣ ਦੀ ਕੋਸ਼ਿਸ਼ ਨਹੀਂ ਕਰਦੇ।
ਦੂਜੇ ਨੂੰ ਝੁਕਾਉਂਦੇ ਵੀ ਉਹ ਝੁਕੇ।
ਸਾਨੂੰ ਵੀ ਹੁੰਦਾ ਆ, ਇਹ ਨਹੀਂ ਹੈਗਾ ਵੀ ਸਾਡੇ 'ਚ ਨਹੀਂ ਹੁੰਦਾ, ਸਾਨੂੰ ਵੀ ਹੋ ਜਾਂਦਾ ਕਈ ਵਾਰੀ ਵੀ ਇਹਨੇ ਸਾਨੂੰ ਇਦਾਂ ਇੰਨੀ ਗੱਲ ਕਿਉਂ ਕਹਿ ਤੀ, ਪਰ ਫਿਰ ਸੋਚੀਦਾ ਆ ਬਾਅਦ ਵਿੱਚ, ਪਰ ਕਈ ਵਾਰੀ ਫਰਕ ਜ਼ਿਆਦਾ ਪੈ ਜਾਂਦਾ।
ਦੂਜੀ ਗੱਲ, ਕਦੇ ਵੀ ਕਿਸੇ ਨੂੰ ਨੀਵਾਂ ਦਿਖਾ ਕੇ ਗੱਲ ਨਾ ਕਹੋ ਵੀ ਤੂੰ ਮੈਨੂੰ ਆਹ ਗੱਲ ਇਦਾਂ ਕਹੀ ਦੀ। ਠੀਕ ਹੈ, ਸਟ੍ਰੇਟ ਫਾਰਵਰਡ ਹੋਣਾ ਚੰਗੀ ਗੱਲ ਆ, ਪਰ ਜਿੱਥੇ ਕਿਤੇ ਆਪਾਂ ਨੂੰ ਕਿਸੇ ਚੀਜ਼ ਦਾ ਲਿਹਾਜ਼ ਕਰਨਾ ਚਾਹੀਦਾ, ਆਪਾਂ ਨੂੰ ਮੂੰਹ ਬੰਦ ਕਰਕੇ ਉਸ ਚੀਜ਼ ਨੂੰ ਜਰ ਲੈਣਾ ਚਾਹੀਦਾ।
ਜੇ ਮੰਨ ਲਓ ਕੋਈ ਰਿਸ਼ਤਾ ਬਚਾਉਣਾ ਹੋਵੇ ਤਾਂ ਇੱਕ ਜਣੇ ਨੂੰ ਨਿਭਣਾ ਪੈਂਦਾ। ਕਈ ਵਾਰ ਕੀ ਹੁੰਦਾ, ਜੇ ਇੱਕ ਜਣਾ ਨਿਭ ਰਿਹਾ, ਦੂਜਾ ਜਣਾ ਨੂੰ ਹੋਰ ਦੱਬ ਰਿਹਾ ਹੁੰਦਾ।
ਫਿਰ ਉੱਥੇ ਉਹ ਚੀਜ਼ਾਂ ਗਲਤ ਆ, ਨਹੀਂ ਬਰਦਾਸ਼ਤ ਕੀਤੀਆਂ ਜਾਂਦੀਆਂ ਨਾ ਇਹ।
ਹਾਂ, ਉਹ ਗਲਤ ਵੀ ਹੋ ਜਾਂਦੀਆਂ ਆ, ਪਰ ਫਿਰ ਵੀ ਜੇ ਕੋਸ਼ਿਸ਼ ਕਰੋ, ਜੇ ਰਿਸ਼ਤਾ ਬਚਦਾ ਤਾਂ ਬਚਾ ਲਓ, ਹਨਾ। ਅਸੀਂ ਤਾਂ ਇਹੀ ਕਵਾਂਗੇ। ਤੇ ਹੋਰ ਕੋਈ ਗੱਲਬਾਤ?
ਕਿਉਂਕਿ ਇਹ ਜਿਹੜੀ ਮੈਂ ਸੱਸ ਮਾਂ ਵਾਲੀ ਗੱਲ ਕੀਤੀ, ਇਹ ਐਕਸਪੀਰੀਅੰਸ ਮੈਂ ਕੀਤਾ ਹੋਇਆ ਕਿ ਜਦੋਂ ਤੁਹਾਡੇ ਸਿਆਣੇ ਬਜ਼ੁਰਗ ਨਹੀਂ ਹੁੰਦੇ ਤੇ ਉਹ ਚੀਜ਼ਾਂ ਕਦੇ ਸਟੇਬਲ ਨਹੀਂ ਰਹਿੰਦੀਆਂ।
ਬਹੁਤ ਫਰਕ ਪੈ ਜਾਂਦਾ, ਤਾਂ ਹੀ ਤਾਂ ਬਜ਼ੁਰਗਾਂ ਨੂੰ ਲੋਕ ਤਰਸਦੇ ਹੁੰਦੇ ਆ। ਬਜ਼ੁਰਗ ਜਿੰਨਾ ਚਿਰ ਘਰ 'ਚ ਬੈਠੇ ਆ ਤੇ ਘਰ ਬੰਨ੍ਹ ਕੇ ਰੱਖਦੇ ਆ। ਬਹੁਤ ਫਰਕ ਹੁੰਦਾ ਇਹ ਚੀਜ਼ਾਂ ਦਾ। ਤੇ ਹੁਣ ਇਹਨੇ ਫੇਰ ਇਮੋਸ਼ਨਲ।
ਸੋ ਜਿਹੜੀ ਚੀਜ਼ ਅਸੀਂ ਹੰਢਾਈ, ਮੈਂ ਮਤਲਬ ਹੰਢਾਈ ਆ ਆਪਣੇ ਛੋਟੇ ਹੁੰਦੇ ਆ ਹਨਾ, ਵੀ ਸਾਡਾ ਦਾਦਾ ਦਾਦੀ ਮੁੱਕ ਗਏ ਸੀ, ਮੈਂ ਬਹੁਤ ਛੋਟੀ, ਮੈਂ 2 ਸਾਲ ਦੀ ਸੀਗੀ, 2-3 ਸਾਲ ਦੀ ਸੀਗੀ, ਮੈਨੂੰ ਬਾਹਲੀ ਸੋਝੀ ਨਹੀਂ ਹੈਗੀ, ਹੋਸ਼ ਨਹੀਂ ਹੈਗੀ ਜਦੋਂ ਮੇਰੇ ਦਾਦਾ ਜੀ ਮੁੱਕੇ। ਜਦੋਂ ਮੇਰੀ ਦਾਦੀ ਮੁੱਕੀ ਉਦੋਂ ਮੈਂ ਥੋੜ੍ਹੀ ਵੱਡੀ ਸੀਗੀ, ਤੇ ਇਹ ਚੀਜ਼ ਗਾਂਹ ਮੇਰੇ ਛੋਟੇ ਬੇਟੇ ਨੇ ਹੰਢਾਈ ਆ।
ਅਸੀਂ ਵੀ ਹੰਢਾਈ ਆ, ਅਸੀਂ ਵੀ ਛੋਟੇ ਛੋਟੇ ਸੀ ਜਦੋਂ ਸਾਡੇ ਦਾਦਾ ਦਾਦੀ ਮੁੱਕ ਗਏ ਆ।
ਹਾਂ, ਤੇ ਇਹਨਾਂ ਦੀ ਦਾਦੀ ਹੈ ਨਹੀਂ ਮੇਰੇ ਬੱਚਿਆਂ ਦੀ।